ਲੰਮੇ ਸਮੇਂ ਤੋਂ ਇਹ ਚਰਚਾ ਚੱਲ ਰਹੀ ਹੈ ਕਿ ਰਾਸ਼ਨ ਕਾਰਡ ਕੱਟੇ ਜਾਣਗੇ। ਇਸ ਦੇ ਪਿੱਛੇ ਦਾ ਸੱਚ ਕੀ ਹੈ, ਉਹ ਤੁਹਾਨੂੰ ਦੱਸਦੇ ਹਾਂ ਕਿ ਕੇਂਦਰ ਸਰਕਾਰ ਵੱਲੋਂ ਅਯੋਗ ਲਾਭਪਾਤਰੀਆਂ ਦੇ ਰਾਸ਼ਨ ਕਾਰਡ ਕੱਟੇ ਜਾਣ ਦੀਆਂ ਜਿਹੜੀਆਂ ਖਬਰਾਂ ਵਿਚਾਲੇ ਮੁੱਖ ਮੰਤਰੀ ਮਾਨ ਨੇ ਜਿਹੜਾ ਪੰਜਾਬ ਬਾਰੇ ਅਹਿਮ ਅਪਡੇਟ ਉਹ ਸਾਂਝੀ ਕੀਤੀ ਆ। ਉਹਨਾਂ ਨੇ ਕਿਹਾ ਕਿ ਵੈਰੀਫਿਕੇਸ਼ਨ ਦੇ ਲਈ ਕੇਂਦਰ ਸਰਕਾਰ ਤੋਂ 6 ਮਹੀਨਿਆਂ ਦਾ ਸਮਾਂ ਮੰਗਿਆ। ਉਹਨਾਂ ਨੇ ਇਹ ਵੀ ਸਾਫ਼ ਕਰ ਦਿੱਤਾ ਕਿ ਕਿਸੇ ਵੀ ਲੋੜਵੰਦ ਦਾ ਕਾਰਡ ਕੱਟਣ ਨਹੀਂ ਦੇਵਾਂਗੇ। ਉਹਨਾਂ ਨੇ ਕਿਹਾ ਕਿ ਜੇਕਰ ਪਰਿਵਾਰ ਦੇ ਕਿਸੇ ਇੱਕ ਜੀਅ ਦੀ ਆਮਦਨ ਵੱਧ ਵੀ ਆ ਤਾਂ ਪੂਰੇ ਪਰਿਵਾਰ ਦਾ ਕਾਰਡ ਕੱਟਣ ਨਹੀਂ ਦਿੱਤਾ ਜਾਵੇਗਾ। ਇੱਥੇ ਪ੍ਰੈਸ ਕਾਨਫਰੰਸ ਕਰਦਿਆਂ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਉਹਨਾਂ ਨੇ ਰਾਸ਼ਨ ਕਾਰਡ ਬਾਰੇ ਪੁੱਛੇ ਸਵਾਲ ਜਵਾਬਾਂ ਦਿੰਦੇ ਹੋਏ ਕਿਹਾ ਕਿ ਮੁੱਖ ਮੰਤਰੀ ਮਾਨ ਨੇ ਕਿਹਾ ਕਿ ਫਿਲਹਾਲ ਸਾਡੇ ਸਾਰੇ ਆਫੀਸਰ ਹੜ੍ਹ ਰਾਹਤ ਦੇ ਕੰਮਾਂ ਵਿੱਚ ਲੱਗੇ ਹੋਏ ਨੇ, ਇਸ ਲਈ ਅਸੀਂ ਵੈਰੀਫਿਕੇਸ਼ਨ ਲਈ ਕੇਂਦਰ ਸਰਕਾਰ ਤੋਂ 6 ਮਹੀਨਿਆਂ ਦਾ ਸਮਾਂ ਮੰਗਿਆ। ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਕਿਸੇ ਵੀ ਲੋੜਵੰਦ ਦਾ ਕਾਰਡ ਨਹੀਂ ਕੱਟਣ ਦੇਵਾਂਗੇ ਤੇ ਕੇਂਦਰ ਸਰਕਾਰ ਨੂੰ ਫੈਸਲੇ ਵਿੱਚ ਕੁਝ ਬਦਲਾਅ ਕਰਨ ਦੀ ਮੰਗ ਵੀ ਕੀਤੀ ਗਈ ਆ। ਮੁੱਖ ਮੰਤਰੀ ਮਾਨ ਨੇ ਮਿਸਾਲ ਦਿੰਦਿਆਂ ਦੱਸਿਆ ਕਿ ਜੇ ਪਰਿਵਾਰ ਦੇ ਕਿਸੇ ਇੱਕ ਜੀਅ ਦੀ ਸ਼ਹਿਰ ਵਿੱਚ ਨੌਕਰੀ ਲੱਗ ਗਈ ਆ ਤਾਂ ਉਸ ਦੀ ਆਮਦਨ ਵੱਧ ਵੀ ਗਈ ਆ ਤਾਂ ਉਸ ਵਿੱਚ ਬਾਕੀ ਪਰਿਵਾਰ ਦਾ ਕੀ ਕਸੂਰ ਆ, ਇਸ ਲਈ ਸਾਰੇ ਪਰਿਵਾਰ ਦਾ ਨਾਂ ਨਹੀਂ ਕੱਟਣ ਦਿੱਤਾ ਜਾਵੇਗਾ। ਤੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਸਾਡੀ ਸਰਕਾਰ ਦੇ ਵਿੱਚ ਕਿਸੇ ਘਰ ਦਾ ਚੁੱਲ੍ਹਾ ਨਹੀਂ ਬੁਝਣ ਦੇਵਾਂਗੇ। ਮੁੱਖ ਮੰਤਰੀ ਮਾਨ ਨੇ ਕੇਂਦਰ ਸਰਕਾਰ ਵੱਲੋਂ GST ਘਟਾਏ ਜਾਣ ਤੇ ਵੀ ਜਿਹੜੀ ਤਿੱਖੀ ਪ੍ਰਤੀਕਿਰਿਆ ਦਿੱਤੀ ਆ। ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਖੁਦ ਹੀ GST ਲੈ ਕੇ ਆਈ ਸੀ ਤੇ ਉਹਨਾਂ ਨੂੰ ਜਿਹੜਾ ਮਾਸਟਰ ਸਟ੍ਰੋਕ ਦੱਸਿਆ ਸੀ, ਪਰ ਹੁਣ ਆਪ ਹੀ ਘਟਾ ਕੇ ਲੋਕਾਂ ਨੂੰ ਭੁਲੇਖੇ ਵਿੱਚ ਪਾ ਰਹੀ ਆ। ਮੁੱਖ ਮੰਤਰੀ ਮਾਨ ਨੇ ਕਿਹਾ ਕਿ GST ਲੈ ਕੇ ਭਾਜਪਾ ਹੀ ਆਈ ਸੀ ਤੇ ਕਟੌਤੀ ਵੀ ਇਹਨਾਂ ਨੇ ਹੀ ਕੀਤੀ ਆ। ਜੇ ਪਹਿਲਾਂ ਹੀ ਇਹ ਟੈਕਸ ਨਾ ਲਿਆਉਂਦੇ ਤਾਂ ਮਹਿੰਗਾਈ ਆਸਮਾਨ ਨੂੰ ਨਾ ਛੂੰਹਦੀ। ਆਪ ਹੀ ਵਧਾ ਲੈਂਦੇ ਨੇ ਤੇ ਆਪ ਹੀ ਘਟਾ ਲੈਂਦੇ ਨੇ। ਇਹ ਕਹਿੰਦੇ ਨੇ ਕਿ ਕਮਾਲ ਹੋ ਗਿਆ। ਮਾਨ ਨੇ ਅੱਗੇ ਵੀ ਕਿਹਾ ਕਿ ਕੇਂਦਰ ਨੂੰ ਘੇਰਦਿਆਂ ਲੋਕਾਂ ਨੂੰ ਦਿਖਾਵਾ ਕਰਨ ਦੀ ਬਜਾਏ ਸਭ ਤੋਂ ਪਹਿਲਾਂ ਸੂਬਿਆਂ ਦੇ ਹਿੱਸੇ ਦਾ GST ਦਾ ਬਕਾਇਆ ਪੈਸਾ ਜਾਰੀ ਕਰਨਾ ਚਾਹੀਦਾ। ਉਹਨਾਂ ਨੇ ਇਹ ਵੀ ਦੱਸਿਆ ਕਿ ਕਈ ਸੂਬੇ ਵਿੱਚ, ਜਿਨ੍ਹਾਂ ਦੇ ਵਿੱਚ ਪੰਜਾਬ ਵੀ ਸ਼ਾਮਲ ਆ, ਬਕਾਇਆ ਪੈਸੇ ਦੇ ਜਿਹੜੇ ਇੰਤਜ਼ਾਰ ਕਰ ਰਹੇ ਨੇ, ਜਿਸ ਕਾਰਨ ਵਿਕਾਸ ਦੇ ਕਈ ਕੰਮ ਜਿਹੜੇ ਪ੍ਰਭਾਵਿਤ ਹੋ ਰਹੇ ਨੇ।
ਦੇਖੋ, 6 ਮਹੀਨੇ ਅਸੀਂ ਉਹਨਾਂ ਤੋਂ ਮੰਗੇ ਨੇ ਕਿ 6 ਮਹੀਨੇ ਸਾਨੂੰ ਵੈਰੀਫਿਕੇਸ਼ਨ ਵਾਸਤੇ ਦਿਓ, ਕਿਉਂਕਿ ਸਾਡੇ ਜਿਹੜੇ ਸਾਰੇ ਅਫਸਰ ਜਿਹੜੇ ਇੱਧਰ ਹੜ੍ਹਾਂ 'ਚ ਬਿਜ਼ੀ ਹੋ ਗਏ, ਤੇ 6 ਮਹੀਨੇ ਅਸੀਂ ਐਲੀਜੀਬਿਲਟੀ ਜਿਹੜਾ ਸਾਨੂੰ ਵੈਰੀਫਾਈ ਕਰਨ ਦਿਓ ਤੇ ਕਿਸੇ ਦਾ ਕਾਰਡ ਨਹੀਂ ਕੱਟਣ ਦੇਣਾ ਅਸੀਂ। ਫਰਜ਼ ਕਰ ਲਓ ਕਹਿੰਦੇ ਨੇ ਜੀ ਇਹ ਤਾਂ ਇਨਕਮ ਟੈਕਸ ਭਰਦਾ ਜੀ, ਜਾਂ ਇਹ ਤਾਂ ਸਰਕਾਰੀ ਨੌਕਰੀ ਕਰਦਾ ਤੇ ਇਹਦੀ ਜਿਹੜੀ ਇਨਕਮ ਹੈ ਉਹ ਕ੍ਰਾਈਟੇਰੀਏ ਤੋਂ ਵੱਧ ਹੈ ਜੀ। ਤਾਂ ਅਸੀਂ ਉਹਨਾਂ ਨੂੰ ਇਹ ਦੱਸਿਆ ਕਿ ਦੇਖੋ, ਅੱਜ ਕੱਲ੍ਹ ਇਸ ਤਰ੍ਹਾਂ ਨਹੀਂ ਹੁੰਦਾ ਕਿ ਜੇ ਤੁਸੀਂ ਕਿਸੇ ਦੇ ਨਾਂ ਤੇ ਤੁਸੀਂ ਕਾਰਡ ਬਣਾ ਰੱਖਿਆ ਤੇ ਪਰਿਵਾਰ ਦਾ ਮੁਖੀ ਜਾਂ ਇੱਕ ਭਾਈ, ਵੱਡਾ ਭਾਈ ਹੈ, ਉਹਦੇ ਨਾਂ ਤੇ ਬਣਾ ਰੱਖਿਆ ਤੇ ਉਹਦੀ ਇਨਕਮ ਵੱਧ ਗਈ, ਉਹ ਨੌਕਰੀ ਕਰਨ ਲੱਗ ਗਿਆ ਜਾਂ ਕੋਈ ਬਿਜ਼ਨਸ ਹੋ ਗਿਆ, ਜਾਂ ਜੇ ਪਹਿਲਾਂ ਉਹ ਇਕੱਲੇ ਹੀ ਉਹਦੀ ਇਨਕਮ ਵੱਧ ਗਈ, ਉਹ ਬਾਕੀਆਂ ਨੂੰ ਛੱਡ ਕੇ ਸ਼ਹਿਰ ਚਲਾ ਗਿਆ, ਤਾਂ ਸਾਰੇ ਟੱਬਰ ਦਾ ਕੀ ਕਸੂਰ ਹੈ ਜੀ ਫਿਰ?
ਅਸੀਂ ਉਸ ਬੰਦੇ ਨੂੰ, ਸਿਰਫ ਉਸ ਬੰਦੇ ਨੂੰ ਕੱਢ ਸਕਦੇ ਹਾਂ ਉਹ ਚੋਂ, ਸਕੀਮ ਚੋਂ, ਵੀ ਇਹ ਬੰਦਾ ਪੈਸੇ ਕਮਾਉਂਦਾ, ਪਰ ਉਹਦੀ ਮਾਂ, ਉਹਦਾ ਭਾਈ, ਉਹਦੇ ਭਤੀਜੇ, ਉਹਦੀਆਂ ਭਾਬੀਆਂ ਜਾਂ ਉਹਦਾ ਜੁਆਇੰਟ ਫੈਮਿਲੀ 'ਚ ਉਹਨਾਂ ਨੂੰ ਕਿਵੇਂ ਕੱਢ ਦਾਂਗੇ ਅਸੀਂ? ਉਹਨਾਂ ਤਾਂ ਨਹੀਂ ਇਨਕਮ ਵਧੀ ਨਾ, ਇੱਕ ਬੰਦੇ ਦੀ ਵੱਧ ਗਈ। ਬਹੁਤ ਸਾਰੇ ਇੱਥੇ ਪੰਜਾਬ ਦੇ ਵਿੱਚ ਇਹ ਕਲਚਰ ਹੈ ਕਿ ਦੋ ਭਾਈ ਨੇ, ਇੱਕ ਭਾਈ ਪੜ੍ਹ ਲਿਖ ਗਿਆ ਤੇ ਉਹ ਸ਼ਹਿਰ ਚਲਾ ਗਿਆ ਆਪਦੇ ਬੱਚੇ ਲੈ ਕੇ, ਤੇ ਜੇ ਉਹਦੇ ਨਾਂ ਤੇ ਕਾਰਡ ਹੈ ਤਾਂ ਫਿਰ ਦੂਜੇ ਭਾਈ ਦਾ ਕੀ ਕਸੂਰ ਹੈ? ਸੋ ਅਸੀਂ ਕਾਰਡ ਨਹੀਂ ਕਿਸੇ ਦਾ ਮਤਲਬ ਕੱਟਣ ਦੇਣਾ ਇਸ ਤਰ੍ਹਾਂ। ਸੋ 6 ਮਹੀਨੇ ਸਾਨੂੰ ਲੱਗਣਗੇ ਇਸ ਤਰ੍ਹਾਂ। ਅਸੀਂ ਉਹਨੂੰ ਕਿਹਾ ਵੀ ਇਹਦੇ ਵਿੱਚ ਆਹ ਸਾਨੂੰ ਅਮੈਂਡਮੈਂਟ ਚਾਹੀਦੀ ਹੈ ਕਿ ਇੱਕੋ ਮੈਂਬਰ ਦੇ ਨਾਂ ਤੇ ਜੇ ਇੱਕ ਪਰਿਵਾਰ ਦੇ ਮੈਂਬਰ ਦੀ ਇਨਕਮ ਵੱਧ ਗਈ ਤਾਂ ਸਾਰਾ ਟੱਬਰ ਥੋੜ੍ਹੀ ਉਹਦੇ ਨਾਲ ਅਟੈਚ ਹੋ ਗਿਆ। ਜੇ ਉਹਨੇ ਨਾਂ ਦਿੱਤਾ ਅੱਗੇ, ਜਿਵੇਂ ਆਮ ਤੌਰ ਤੇ ਖੇਤੀ ਦੇ ਵਿੱਚ ਵੀ ਆਪਾਂ ਇੱਦਾਂ ਹੁੰਦਾ, ਆਪਾਂ ਜ਼ਮੀਨ ਠੇਕੇ ਤੇ ਦੇ ਦਿੰਦੇ ਹਾਂ, ਪੱਟੇ ਤੇ ਦੇ ਦਿੰਦੇ ਹਾਂ, ਹੜ੍ਹਾਂ ਦੀ ਮਾਰ ਪੈ ਗਈ, ਸਰਕਾਰ ਰਜਿਸਟਰੀਆਂ ਦੇਖ ਕੇ ਮੁਆਵਜ਼ਾ ਦਿੰਦੀ ਹੈ ਤੇ ਉਹ ਜਾਂਦੀ ਹੈ ਮਾਲਕ ਨੂੰ। ਬਹੁਤੇ ਮਾਲਕ ਚੰਗੇ ਵੀ ਨੇ ਜਿਹੜੇ ਉਹਨੂੰ ਦੇ ਦਿੰਦੇ ਆ ਵੀ ਤੇਥੋਂ ਮੈਂ ਠੇਕਾ ਲੈ ਲਿਆ ਸੀਗਾ, ਤੇਰੀ ਫਸਲ ਮਰ ਗਈ ਆ, ਤੇਰੇ ਕੋਲ ਸਰਕਾਰ ਦੇ ਪੈਸੇ ਆ ਗਏ। ਕਈ ਨਹੀਂ ਵੀ ਦਿੰਦੇ, ਫਿਰ ਕੀ ਕਰੋਗੇ? ਨਾਲੇ ਠੇਕਾ ਲੈ ਲਿਆ ਉਹਨਾਂ ਨੇ, ਠੇਕੇ ਦੇ ਪੈਸੇ ਲੈ ਲਏ, ਨਾਲੇ ਉਹਨਾਂ ਨੇ ਮੁਆਵਜ਼ਾ ਲੈ ਲਿਆ। ਸੋ ਅਸੀਂ ਹੁਣ ਉਹ ਕੀਤਾ ਕਿ ਕਾਸ਼ਤਕਾਰ ਨੂੰ ਮਿਲੂਗੀ ਜਿਹੜਾ ਉਸ ਵੇਲੇ ਖੇਤੀ ਕਰ ਰਿਹਾ। ਸੋ ਵੈਰੀਫਿਕੇਸ਼ਨ ਕਾਫੀ ਅਸੀਂ ਥੱਲੜੇ ਗਰਾਊਂਡ ਤੱਕ ਜਾ ਕੇ ਕਰਾਂਗੇ। ਮੈਂ ਖੁਦ ਇਹਨਾਂ ਇਸ ਗਰਾਊਂਡ ਤੋਂ ਹੀ ਆਇਆ ਮੈਂ, ਸੋ ਮੈਨੂੰ ਪਤਾ ਇਸ ਗੱਲ ਦਾ ਕਿ ਬਹੁਤ ਵਾਰੀ ਜਿਹੜੀਆਂ ਗਰਦੌਰੀਆਂ ਨੇ ਉਹ ਪਟਵਾਰੀ ਸਾਹਿਬ ਜਿਹੜੇ ਨੇ ਉਹ ਕਿਸੇ ਵੱਡੇ ਘਰ 'ਚ ਬੈਠ ਕੇ ਐਂ ਲਿਖ ਦਿੰਦੇ ਆ। ਜਿਨ੍ਹਾਂ ਦੀ ਨਹੀਂ ਮਰੀ ਹੁੰਦੀ ਉਹਨਾਂ ਦਾ ਕਹਿੰਦੇ ਨੁਕਸਾਨ ਹੋ ਗਿਆ, ਜਿਨ੍ਹਾਂ ਦੀ ਅਸਲੀ ਮਰੀ ਹੈ ਉਹ ਉਹਨਾਂ ਦੇ ਵਿੱਚ ਆਉਂਦੇ ਨਹੀਂ। 26-26 ਰੁਪਈਆਂ ਦੇ ਚੈੱਕ ਵੀ ਆਏ ਹੋਏ ਨੇ ਜੀ, 39-39 ਰੁਪਈਆਂ ਦੇ ਚੈੱਕ, ਮਜ਼ਾਕ ਕੀਤੇ ਹੋਏ ਲੋਕਾਂ ਨੂੰ। ਸੋ ਉਹ ਨਹੀਂ ਅਸੀਂ ਹੋਣ ਦੇਣਾ ਜੀ ਅਸੀਂ।
ਮਾਨ ਸਾਹਿਬ, ਜਿਹੜੇ ਫਿਰੋਜ਼ਪੁਰ ਦੀ ਉਹ ਜਿਹੜੀ ਦਰਿਆ ਦੇ ਨਾਲ ਦੀ ਜ਼ਮੀਨ ਹੈ ਜੀ, ਜਿਹਦੀ ਰਜਿਸਟਰੀ ਤੁਹਾਡੇ ਧਿਆਨ ਚ ਹੈ, ਉਹ ਨਹੀਂ ਹੈ ਕਿਸੇ ਕੋਲੇ, ਗਰਦੌਰੀ ਗਰਦੌਰੀਆਂ ਟੁੱਟ ਚੁੱਕੀਆਂ ਸੀ ਕਾਫੀ ਟਾਈਮ ਪਹਿਲਾਂ।
ਨਹੀਂ, ਉਹ ਤਾਂ ਮੈਂ ਪਹਿਲਾਂ ਵਾਲੀ, ਨਪਿੰਦਰ, ਮੈਂ ਪਹਿਲਾਂ ਵਾਲੀ ਪੀਸੀ ਦੇ ਵਿੱਚ ਵੀ ਦੱਸਤਾ ਸੀਗਾ ਕਿ ਅਸੀਂ ਡੀਸੀ, ਪਟਵਾਰੀ ਜਾਂ ਬਾਕੀ ਰੈਵਨਿਊ ਦੇ ਅਧਿਕਾਰੀ ਭੇਜ ਕੇ ਅਸੀਂ ਇਹ ਪਤਾ ਕਰਾਂਗੇ ਉੱਥੇ ਕਾਸ਼ਤਕਾਰ ਕੌਣ ਸੀਗਾ। ਅਸੀਂ ਪਰਸਨਲੀ ਉਹਨਾਂ ਦੇ ਘਰਾਂ ਦੇ ਵਿੱਚ ਉਹਨਾਂ ਦੇ ਲਾਣੇਦਾਰ ਦੇ ਜਾਂ ਉਹਨਾਂ ਦੇ ਜਿਹੜਾ ਜਿਹੜਾ ਵੀ ਉਹਦਾ ਮੁਖੀ ਉਹਦੇ ਨਾਂ ਤੇ ਅਕਾਊਂਟ ਦੇ ਵਿੱਚ ਪੈਸੇ ਪਾਵਾਂਗੇ, ਰਜਿਸਟਰੀ ਨਹੀਂ ਦੇਖਦੇ ਅਸੀਂ।
ਮਾਨ ਸਾਹਿਬ, ਪਰਾਲੀ ਨੂੰ ਲੈ ਕੇ ਕੀ ਸਰਕਾਰ ਦੀ ਰਣਨੀਤੀ ਹੈ, ਕਿਉਂਕਿ ਸੁਪਰੀਮ ਕੋਰਟ ਨੇ ਵੀ ਕਿਹਾ ਹੈ ਕਿ ਐਕਸ਼ਨ ਕੀਤਾ ਜਾਵੇ?
ਦੇਖੋ, ਅਸੀਂ ਕੋਸ਼ਿਸ਼ ਕਰਾਂਗੇ ਘੱਟ ਤੋਂ ਘੱਟ ਜਿਹੜੇ ਇਸ ਤਰ੍ਹਾਂ ਦੇ ਕੇਸ ਹੋਣ ਜਿਹਦੇ 'ਚ, ਕਿਉਂਕਿ ਲੋਕ ਅਵੇਅਰ ਵੀ ਨੇ ਹੁਣ, ਤੇ ਤਾਂ ਕਿ ਜਿਹੜਾ ਸਾਡਾ ਵਾਤਾਵਰਨ ਹੈ, ਦੇਖੋ ਦਿੱਲੀ ਤਾਂ ਉਹ ਬਾਅਦ 'ਚ ਪਹੁੰਚਦਾ ਨਾ ਜੀ, ਪਤਾ ਨਹੀਂ ਪਹੁੰਚਦਾ ਸਾਡਾ ਹੁੰਦਾ ਦਿੱਲੀ 'ਚ, ਪੰਜਾਬ ਹਰਿਆਣਾ ਤੇ ਯੂਪੀ ਦਾ ਵੀ ਤਾਂ ਨਾਲ ਆਉਂਦਾ, ਉਹਨਾਂ ਦਾ ਪਤਾ ਨਹੀਂ, ਉਹਨਾਂ ਨੂੰ ਪਤਾ ਨਹੀਂ ਕਿਉਂ ਮਾਫ ਕਰ ਦਿੰਦੇ ਨੇ। ਪਹਿਲਾਂ ਤਾਂ ਉਹ ਸਾਡੇ ਪਿੰਡਾਂ ਦੇ ਉੱਤੋਂ ਦੀ ਲੰਘਦਾ, ਸਾਡੇ ਬੱਚਿਆਂ ਦੇ ਫੇਫੜਿਆਂ ਵਿੱਚ ਦੀ ਜਾਂਦਾ ਨਾ ਧੂੰਆਂ ਉਹ। ਸੋ ਅਸੀਂ ਕੋਸ਼ਿਸ਼ ਇਹੀ ਕਰ ਰਹੇ ਹਾਂ ਕਿ ਲੋਕਾਂ ਨੂੰ ਅਵੇਅਰ ਕਰੀਏ ਕਿ ਆਪਾਂ ਆਪਣੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਸੋ ਇਹ ਜਿਹੜੇ ਗੁਰੂ ਸਾਹਿਬ ਨੇ ਬਚਨ ਕੀਤੇ ਆ ਉਹਨਾਂ ਨੂੰ ਕਾਇਮ ਰੱਖੀਏ, ਉਹਨਾਂ ਦਾ ਮਹੱਤਤਾ ਉਹਨਾਂ ਦੀ ਕਾਇਮ ਰੱਖੀਏ। ਸੋ ਮੋਟੀਵੇਸ਼ਨਲ ਕੈਂਪ ਵੀ ਲਾਵਾਂਗੇ ਤੇ ਜਿਹੜੀਆਂ ਮਸ਼ੀਨਰੀ ਅਵੇਲੇਬਲ ਹੈ ਜਿੰਨੀ ਉਹ ਵੀ ਦੇਵਾਂਗੇ ਤਾਂ ਕਿ ਘੱਟ ਤੋਂ ਘੱਟ ਇਸ ਤਰ੍ਹਾਂ ਦੇ ਜਿਹੜੇ।
ਮੋਟਾ ਫਾਈਨ ਲਾਇਆ ਜਾ ਰਿਹਾ ਜੀ ਕਿਸਾਨਾਂ ਤੇ ਜਾਂ ਫਿਰ ਕਾਰਵਾਈ ਦੇ ਲਈ ਸੁਪਰੀਮ ਕੋਰਟ ਨੇ ਕਿਹਾ ਤਾਂ ਉਵੇਂ ਦਾ ਕੁਝ ਹੋਏਗਾ ਜਾਂ ਉਹਨਾਂ ਨੂੰ
ਨਹੀਂ, ਮਾਨਯੋਗ ਸੁਪਰੀਮ ਕੋਰਟ ਦਾ ਤਾਂ ਜਿਹੜਾ ਹੁਕਮ ਹੈ
ਗ੍ਰਿਫਤਾਰ ਕਰੋ ਇਹਦਾ।
ਉਹ ਤਾਂ ਅਸੀਂ ਮੰਨਣਾ ਹੀ ਪੈਂਦਾ, ਸਾਰਿਆਂ ਨੂੰ ਮੰਨਣਾ ਪੈਂਦਾ। ਪਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਸ ਤਰ੍ਹਾਂ ਦਾ ਨੌਬਤ ਹੀ ਨਾ ਆਵੇ ਕਿ ਅਸੀਂ ਅੰਨਦਾਤੇ ਨੂੰ ਜਿਹੜਾ ਉਹ ਥਾਣੇ ਲੈ ਜਾਈਏ ਜਾਂ ਉੱਤੇ ਪਰਚਾ ਕਰ ਦਈਏ। ਪਹਿਲਾਂ ਥੋੜ੍ਹੇ ਜਿਹੇ ਦਿਨ ਪਹਿਲਾਂ ਤਾਂ ਉਹ ਅੰਨਦਾਤਾ ਹੁੰਦਾ, ਜਦੋਂ ਉਹਦੇ ਤੋਂ ਚੌਲ ਚੂਲ ਖਰੀਦ ਲੈਂਦੇ ਨੇ, ਉਦੋਂ ਬਾਅਦ ਕਹਿੰਦੇ ਨੇ ਤੇ ਪਰਚਾ ਕਰੋ। ਸੋ ਇਹ ਕ੍ਰਿਮੀਨਲ ਅੰਨਦਾਤਾ ਥੋੜ੍ਹੀ ਹੋ ਸਕਦਾ ਕੋਈ। ਸੋ ਅਸੀਂ ਕੋਸ਼ਿਸ਼ ਹੈ ਕਿ ਸਾਡੀ ਕਿ ਆਹ ਮਾਰ ਪਈ ਹੈ, ਉਹ ਇਹ ਵੀ ਪਹਿਲਾਂ ਹੀ ਰੱਬ ਦੀ ਮਾਰ ਬਥੇਰੀ ਪੈ ਗਈ, ਤੇ ਹੁਣ ਇੱਧਰੋਂ ਕੋਈ ਉਹਨੂੰ ਸਮਾਜਿਕ ਮਾਰ ਜਾਂ ਕੋਈ ਇੱਦਾਂ ਦੀ ਨਾ ਜ਼ਿਆਦਾ ਪਵੇ।
ਕਿਸਾਨਾਂ ਦਾ ਇੱਕ ਹੋਰ ਵੱਡਾ ਦੁੱਖ ਹੈ, ਪਿਛਲੀ ਵਾਰੀ ਜਦੋਂ ਹੜ੍ਹ ਆਏ, ਮੁਆਵਜ਼ਾ ਮਿਲਿਆ, ਉਹਨਾਂ ਦਾ ਇਹ ਕਹਿਣਾ, ਜਿੰਨਾ ਕੋਲ ਕੁਛ ਗਏ ਆ, ਕਹਿੰਦੇ ਕਿ ਹਜ਼ਾਰ ਹਜ਼ਾਰ 15-1500 ਰੁਪਇਆ ਕਿੱਲੇ ਦਾ ਪਟਵਾਰੀ ਮੰਗਦੇ ਨੇ ਸਾਡੇ ਕੋਲੋਂ ਜਦੋਂ ਇਹ ਮੁਆਵਜ਼ਾ ਦਿੱਤਾ ਜਾਂਦਾ।
ਪਹਿਲਾਂ ਮੰਗਦੇ ਸੀ, ਹੁਣ ਪਟਵਾਰੀ ਤਾਂ ਆਪ ਕਹਿੰਦੇ ਫਿਰਦੇ ਸਾਨੂੰ ਤਾਂ ਕੁਛ ਦੇ ਤਾਂ ਦਿਓ ਜੀ ਕੰਮ। ਤੁਸੀਂ ਪਟਵਾਰੀਆਂ ਨਾਲ ਗੱਲ ਕਰਿਓ, ਹੁਣ ਤਹਿਸੀਲਦਾਰਾਂ ਨਾਲ ਗੱਲ ਕਰ ਲਿਓ।
ਮੁੜ ਕੇ ਧਰਨਾ ਲਾ ਕੇ ਤੁਸੀਂ ਵੀ ਜਦੋਂ ਕਾਰਵਾਈ ਕਰਦੇ ਹੋ, ਧਰਨੇ ਲਾ ਕੇ ਬਹਿ ਜਾਂਦੇ ਹੋ।
ਸੀਐਮ ਸਾਹਿਬ, ਸੈਸ਼ਨ ਵੀ ਸੱਦ ਲਿਆ ਤੁਸੀਂ 26 ਤੱਕ।
ਹੁਣ ਨਹੀਂ ਜੀ, ਹੁਣ ਉਹ ਤਾਂ ਚੈੱਕ ਦੇਵਾਂਗੇ ਜੀ ਇੱਥੋਂ। ਹੁਣ ਕੋਈ ਨਹੀਂ ਐਂ ਆਊਗਾ ਵੀ ਕੋਈ ਹਜ਼ਾਰ ਮੰਗੂਗਾ ਜਾਂ ਕੋਈ, ਮੈਂ ਕਹਿੰਦਾ ਜੀ ਕੋਈ ਕਮੀਨਾ ਖੂਨ ਜਾਂ ਕੋਈ ਪੱਥਰ ਦਿਲੀ ਹੋਊਗਾ ਜਿਹੜਾ ਇਹਦੇ ਵਿੱਚੋਂ ਇਸ ਜੱਗ ਦੇ ਜਾਂ ਪੁੰਨ ਚ ਵਿੱਚ ਕੋਈ ਹੇਰਾ ਫੇਰੀ ਕਰੂਗਾ, ਚਾਹੇ ਕੋਈ ਅਫਸਰ ਹੈ ਚਾਹੇ ਕੋਈ ਪੋਲੀਟੀਸ਼ੀਅਨ ਹੈ। 1 ਰੁਪਈਏ ਦੀ ਮੈਂ ਕਹਿੰਦਾ ਵੀ ਇਦੋਂ ਮਤਲਬ ਘਟੀਆਪਣ ਨਹੀਂ ਹੋ ਸਕਦਾ ਜੇ ਕੋਈ ਇਹਨਾਂ ਪੈਸਿਆਂ ਚੋਂ ਕੋਈ ਹੇਰ ਫੇਰ ਕਰੂਗਾ ਕਿ ਜਿਨ੍ਹਾਂ ਦੇ ਘਰ ਉੱਜੜ ਗਏ, ਜਿਨ੍ਹਾਂ ਦੇ ਬੱਚਿਆਂ ਦੀਆਂ ਕਿਤਾਬਾਂ ਰੁੜ ਗਈਆਂ, ਸਕੂਲ ਰੁੜ ਗਏ, ਸੜਕਾਂ ਟੁੱਟ ਗਈਆਂ, ਸਾਰੀ ਜ਼ਿੰਦਗੀ ਦੀ ਕਮਾਈ ਰੁੜ ਗਈ ਕੁਝ ਸਕਿੰਟਾਂ 'ਚ ਹੀ। ਉਹਦੇ 'ਚੋਂ ਵੀ ਫਿਰ ਤੁਸੀਂ ਤਾਂ ਫਿਰ ਐਂ ਤਾਂ ਫਿਰ ਖਾਣ ਵਾਲੇ ਤਾਂ ਜੀ ਸ਼ਹੀਦਾਂ ਦੇ ਕਫਨਾਂ 'ਚੋਂ ਵੀ ਪੈਸੇ ਖਾ ਗਏ ਸੀਗੇ, ਤੇ ਹੁਣ
ਸਰਕਾਰ ਸਿੱਧੇ ਖਾਤੇ
ਸਰ, ਦਰਿਆਵਾਂ ਦੀ
ਸਿੱਧੇ ਪਾਵਾਂਗੇ ਸਿੱਧੇ।
ਡੀਸਿਲਟਿੰਗ ਦਾ ਕੰਮ ਕਰ ਰਹੇ ਹਾਂ ਇਸ ਵਾਰ, ਸ਼ੁਰੂ ਕਰ ਰਹੇ ਹਾਂ।
ਹਾਂ, ਜਲਦੀ ਕਰੇ ਸ਼ੁਰੂ, ਮਾਨਯੋਗ ਹਾਈ ਕੋਰਟ ਨੇ ਵੀ ਇਜਾਜ਼ਤ ਦਿੱਤੀ ਹੈ, ਜਲਦੀ ਅਸੀਂ ਡੀਸਿਲਟਿੰਗ ਸ਼ੁਰੂ ਕਰਕੇ ਤੇ ਤਾਂ ਕਿ ਫਿਊਚਰ ਦੇ ਵਿੱਚ ਘੱਟ ਤੋਂ ਘੱਟ ਨੁਕਸਾਨ ਹੋਵੇ। ਮਤਲਬ ਐਂ ਤਾਂ ਪਤਾ ਨਹੀਂ ਹੋ ਸਕਦਾ ਅਗਲੇ ਸਾਲ ਸੋਕਾ ਹੀ ਪੈ ਜੇ, ਠੀਕ ਹੈ ਨਾ, ਕੁਦਰਤ ਹੈ ਜੀ, ਹੁਣ ਕੀ ਕਰ ਸਕਦੇ ਹਾਂ। ਪਰ ਇਹ ਹੈ ਕਿ ਆਪਣੇ ਵੱਲੋਂ ਕੋਈ ਕਮੀ ਨਹੀਂ ਛੱਡਾਂਗੇ ਅਸੀਂ। ਹੁਣ ਵੀ ਸਾਡੀ ਪ੍ਰਾਇਓਰਟੀ ਜਿਹੜੀ ਹੈ ਨਾ ਇਸ ਵਕਤ, ਉਹ ਹੁਣ ਜ਼ਿੰਦਗੀ ਨੂੰ ਪਟੜੀ ਤੇ ਲਿਆਉਣ ਦੀ ਹੈ। ਸਭ ਤੋਂ ਪਹਿਲਾਂ ਕਣਕ ਵਾਸਤੇ ਸਾਰੀਆਂ ਜ਼ਮੀਨਾਂ ਤਿਆਰ ਕਰਨੀਆਂ, ਉਹ 'ਚ ਰੇਤਾ ਵੀ ਹੈ, ਉਹ 'ਚ ਲੋਕ ਚੱਕ ਰਹੇ ਨੇ, ਮੇਰੇ ਕੋਲ ਰਿਪੋਰਟਾਂ ਆਉਂਦੀਆਂ ਸਾਰੀਆਂ, ਲੋਕ ਬੜੇ ਜ਼ੋਰ ਸ਼ੋਰ ਨਾਲ ਆਪਣੇ ਖੇਤਾਂ 'ਚੋਂ ਰੇਤਾ ਚੱਕ ਰਹੇ ਨੇ, ਵੇਚ ਵੀ ਰਹੇ ਨੇ, ਤੇ ਨਾਲ ਨਾਲ ਘਰਾਂ ਵਾਸਤੇ ਵੀ ਵਰਤਿਆ ਜਾ ਰਿਹਾ। ਹਾਈਵੇ ਜਾਂ ਜਿਹੜੇ ਸੜਕਾਂ ਬਣੇ ਉਹਨਾਂ ਨੂੰ ਮਿੱਟੀ ਚਾਹੀਦੀ ਹੈ, ਮਿੱਟੀ ਵੀ ਆ ਜਾਊਗੀ।
ਪਸ਼ੂਆਂ ਦਾ ਮੁਆਵਜ਼ਾ ਬਹੁਤ ਸਰ ਘੱਟ ਹੈਗਾ।
ਹਜੇ ਕੋਈ ਅੰਦਾਜ਼ਾ ਹੀ ਨਹੀਂ ਲੱਗਿਆ ਬਾਜਵਾ ਸਾਹਿਬ, ਹਜੇ ਕੋਈ ਅੰਦਾਜ਼ਾ ਨਹੀਂ ਲੱਗਿਆ ਕਿ ਕਿੰਨੇ ਪਸ਼ੂ ਮਰ ਗਏ, ਕਿੰਨੇ ਕੁ ਰੁੜ ਗਏ, ਕਿੰਨੇ ਉਹਨਾਂ ਦਾ ਨੁਕਸਾਨ ਹੋ ਗਿਆ, ਦੁਧਾਰੂ ਕਿੰਨੇ ਸੀ ਉਹ ਚੋਂ। ਤੇ ਉਹ ਜਦੋਂ ਹੀ ਲੱਗ ਗਿਆ ਤੇ ਅਸੀਂ ਟੀਕਾਕਰਨ ਤਾਂ ਸ਼ੁਰੂ ਕਰ ਦਿੱਤਾ ਕਿ ਪਸ਼ੂਆਂ 'ਚ ਬਿਮਾਰੀ ਕਈ ਵਾਰੀ ਜਿਵੇਂ ਜਲਦੀ ਫੈਲ ਜਾਂਦੀ ਹੈ, ਉਹ ਅਸੀਂ ਟੀਕਾਕਰਨ ਸ਼ੁਰੂ ਕਰਤਾ। ਜਦੋਂ ਪਸ਼ੂਆਂ ਦਾ ਆ ਗਿਆ ਤਾਂ ਪਸ਼ੂਆਂ ਦਾ ਵੀ ਪ੍ਰੋਪਰ ਮੁਆਵਜ਼ਾ ਦੇਵਾਂਗੇ।